ਬਜ਼ੁਰਗਾਂ ਦੀ ਬਹੁਤ ਵੱਡੀ ਸਮੱਸਿਆ ਪਾਰਕਿੰਸ, ਜਿਹਨੂੰ Ayurveda ਦੇ ਵਿੱਚ ਕੰਪਵਾਤ ਕਹਿੰਦੇ ਆ। ਕੰਪਵਾਤ ਕਿਉਂਕਿ ਜਦੋਂ ਵੱਧਦੀ ਉਮਰ ਹੁੰਦੀ ਆ ਤਾਂ ਵੱਧਦੀ ਉਮਰ ਦੇ ਨਾਲ ਸਰੀਰ ਦੇ ਵਿੱਚ ਸਾਡੇ ਵਾਤ ਜਿਹੜੀ ਵਧਣ ਲੱਗ ਜਾਂਦੀ ਆ। ਜਿਵੇਂ ਵਾਤ, ਪਿੱਤ, ਕਫ ਤਿੰਨ ਦੋਸ਼ ਹੁੰਦੇ ਨੇ ਨਾ, ਜਿਹੜਾ ਵਾਤ ਦੋਸ਼ ਹੁੰਦਾ, ਵਾਯੂ ਦੋਸ਼, ਉਹ ਵੱਧਦੀ ਉਮਰ ਦੇ ਨਾਲ ਵਧਣਾ ਸ਼ੁਰੂ ਹੋ ਜਾਂਦਾ ਸਰੀਰ ਦੇ ਵਿੱਚ, ਜਿਹਦੇ ਕਰਕੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਕਿਸੇ ਨੂੰ ਅਧਰੰਗ ਹੋ ਗਿਆ, ਜਿਵੇਂ ਆਪਾਂ ਪੈਰਾਲਾਈਜ਼ ਕਹਿੰਦੇ ਆ, ਪੈਰਾਲਾਈਜ਼ ਹੋ ਗਿਆ ਜਿਵੇਂ, ਜਾਂ ਕੋਈ ਜੁਆਇੰਟ ਪੇਨ, ਜੋੜਾਂ 'ਚ ਦਰਦ, ਜੋੜਾਂ 'ਚ ਖੁਸ਼ਕੀ ਆਉਣੀ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਇਹ ਸਮੱਸਿਆ ਜਿਹੜੀ ਕੰਪਵਾਤ ਪਾਰਕਿੰਸ, ਇਹਦੇ ਵਿੱਚ ਕੀ ਹੁੰਦਾ, ਹੱਥ ਪੈਰ ਜਿਵੇਂ ਬਜ਼ੁਰਗਾਂ ਦੇ ਬਹੁਤ ਜ਼ਿਆਦਾ ਕੰਬਦੇ ਨੇ, ਜਿਵੇਂ ਹੱਥ 'ਚ ਕੁਝ ਫੜਦੇ ਨੇ, ਕੰਬਦੇ ਨੇ ਹੱਥ, ਕਈ ਵਾਰੀ ਬਿਨਾਂ ਫੜੇ ਵੀ ਹੱਥ ਬਹੁਤ ਜ਼ਿਆਦਾ ਕੰਬਦੇ ਨੇ। ਤੇ ਜਿਨ੍ਹਾਂ ਦੇ ਪਰਿਵਾਰ 'ਚ ਬਜ਼ੁਰਗਾਂ ਨੂੰ ਇਹ ਸਮੱਸਿਆ ਹੈਗੀ ਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਵੀਡੀਓ ਦਾ ਲਾਭ ਮਿਲਣ ਵਾਲਾ, ਤੇ ਐਂਡ ਤੱਕ ਜ਼ਰੂਰ ਦੇਖਿਓ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਵੀ ਬਜ਼ੁਰਗ ਹੋਣਾ, ਕਿਉਂਕਿ ਬਚਪਨ, ਜਵਾਨੀ, ਬਜ਼ੁਰਗ, ਬੁਢੇਪਾ ਸਾਰਿਆਂ ਤੇ ਹੀ ਆਉਣਾ ਹਨਾ, ਕੋਈ ਨਹੀਂ ਰੋਕ ਸਕਦਾ। ਕੁਦਰਤੀ ਇਹ ਜਿਹੜਾ ਪ੍ਰੋਸੈਸ ਆ ਚੱਲੀ ਜਾਣਾ। ਹੁਣ ਮੈਂ ਜਾਂ ਤੁਸੀਂ ਹੋ, ਕੋਈ ਵੀ ਜਵਾਨ ਆਪਾਂ ਨਾ, ਇੱਕ ਦਿਨ ਬੁਢੇਪਾ ਵੀ ਆਉਣਾ। ਇਸ ਕਰਕੇ ਵੀਡੀਓ ਨੂੰ ਸੇਵ ਕਰਕੇ ਰੱਖ ਲਓ ਤੇ ਲਿਖ ਕੇ ਰੱਖ ਲਓ ਨੁਸਖਾ, ਕਿਉਂਕਿ ਕਿਸੇ ਨੂੰ ਦੱਸਣਾ ਪੈ ਜਾਂਦਾ ਪਰਿਵਾਰ ਦੇ ਵਿੱਚ, ਪਰਿਵਾਰ ਤੁਹਾਡੇ ਬਜ਼ੁਰਗ ਹੁੰਦੇ ਨੇ ਤੇ ਕੰਮ ਆਊਗਾ, ਠੀਕ ਹੈ ਜੀ। ਤੇ ਕਿਸੇ ਵੀ ਟਾਈਮ ਇਦਾਂ ਦੀ ਸਮੱਸਿਆ ਵੱਡੀ ਉਮਰ 'ਚ ਹੋ ਜਾਂਦੀ ਹੈ। ਤੇ ਪਰ ਅਗਰ ਜਿਹਨੂੰ ਨਹੀਂ ਵੀ ਹੈਗੀ, ਬਜ਼ੁਰਗਾਂ ਨੂੰ ਤੁਸੀਂ ਚਾਹੁੰਦੇ ਹੋ ਐਜ ਏ ਟੌਨਿਕ ਕੋਈ ਚੀਜ਼ ਦੇਣੀ ਚਾਹੁੰਦੇ ਹੋ ਵੀ ਉਹਨਾਂ ਨੂੰ ਇੱਕ ਸਪਲੀਮੈਂਟ ਦੀ ਤਰ੍ਹਾਂ ਵੀ ਕੋਈ ਚੀਜ਼ ਟੌਨਿਕ ਦੇ ਤੌਰ ਤੇ ਕੰਮ ਕਰੇ, ਵੀ ਬਜ਼ੁਰਗ ਠੀਕ ਰਹਿਣ, ਤਾਂ ਵੀ ਇਹ ਜਿਹੜੀ ਦਵਾਈ ਦੇ ਸਕਦੇ ਹੋ ਤੁਸੀਂ, ਆਮ ਬਾਜ਼ਾਰ ਚੋਂ ਮਿਲ ਜੂਗੀ। ਸਤਿ ਸ਼੍ਰੀ ਅਕਾਲ, Vaid Charan Kamal Singh, OLD Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਸੋ ਅੱਜ ਦੀ ਵੀਡੀਓ ਹੈ ਬਜ਼ੁਰਗਾਂ ਦੇ ਸੰਬੰਧ 'ਚ, ਪਾਰਕਿੰਸ ਜਿਹਨੂੰ ਕਹਿੰਦੇ ਆ, ਕੰਪਵਾਤ Ayurveda 'ਚ ਕਹਿੰਦੇ ਨੇ। ਹੱਥ 'ਚ ਆਪਾਂ ਕੁਝ ਫੜ ਨਹੀਂ ਸਕਦੇ, ਪਾਣੀ ਡੋਲਣ ਦਾ, ਚਾਹ ਡੋਲਣ ਦਾ ਵੀ ਡਰ ਰਹਿੰਦਾ। ਕਈ ਬਜ਼ੁਰਗਾਂ ਨੂੰ ਇੰਨੀ ਸਮੱਸਿਆ ਹੁੰਦੀ ਆ ਵੀ ਕੋਈ ਹੋਰ ਦੂਸਰਾ ਬੱਚਾ ਉਹਨਾਂ ਨੂੰ ਜਿਹੜਾ ਖਾਣਾ ਵਗੈਰਾ ਖਵਾਉਂਦੇ ਆ। ਤੇ ਕਈ ਐਲੋਪੈਥੀ ਟ੍ਰੀਟਮੈਂਟ ਲੈਂਦੇ ਨੇ, ਬਹੁਤ ਸੋਹਣਾ, ਕਈ ਵਾਰੀ ਠੀਕ ਵੀ ਹੋ ਜਾਂਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਕਈਆਂ ਦਾ ਕੋਈ ਟ੍ਰੀਟਮੈਂਟ ਲੈਂਦੇ ਲੈਂਦੇ ਵੀ ਕੋਈ ਫਰਕ ਨਹੀਂ ਪੈਂਦਾ। ਫਿਰ ਮੈਂ ਉਹਨਾਂ ਨੂੰ ਇਹੀ ਸਲਾਹ ਦਊਂਗਾ ਵੀ ਇੱਕ ਤਾਂ ਤੁਸੀਂ Ayurveda ਦੇ ਵਿੱਚ ਕੋਈ ਨੇੜੇ ਤੁਹਾਡੇ ਚਿਕਿਤਸਕ ਹੈਗਾ Ayurveda ਦਾ, ਕੋਈ ਡਾਕਟਰ ਹੈ ਜਾਂ ਸਰਕਾਰੀ ਡਿਸਪੈਂਸਰੀ ਆਯੁਰਵੇਦ ਦੀ, ਉੱਥੇ ਮਿਲ ਕੇ ਤੁਸੀਂ ਜਿਹੜੀ ਆਪਣੀ ਚਿਕਿਤਸਾ, ਜਿਹੜਾ ਇਲਾਜ ਸਹੀ ਤਰੀਕੇ ਨਾਲ ਕਰਾਓ। Ayurveda ਦੇ ਵਿੱਚ ਇਹ ਬਿਮਾਰੀ ਦਾ ਬਹੁਤ ਸੋਹਣੇ ਤਰੀਕੇ ਨਾਲ ਇਲਾਜ ਹੋ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ। ਸੋ ਇੱਕ ਤੁਸੀਂ ਆਪਣੇ ਇਹ ਘਰੇ ਜਿਹੜੀ ਮੈਂ ਦਵਾਈ ਦੱਸਦਾ, ਲਿਆ ਕੇ ਤੁਸੀਂ ਬਜ਼ੁਰਗਾਂ ਨੂੰ ਜ਼ਰੂਰ ਦਿਓ, ਇਹਦੇ ਨਾਲ ਤੁਹਾਨੂੰ ਲਾਭ ਮਿਲ ਸਕਦਾ ਬਹੁਤ ਚੰਗਾ, ਕਿਉਂਕਿ ਨਰਵਸ ਸਿਸਟਮ ਕਮਜ਼ੋਰ ਹੋ ਜਾਂਦਾ, ਵਾਤ ਸਰੀਰ 'ਚ ਵੱਧ ਜਾਂਦੀ ਆ, ਜਿਹਦੇ ਕਰਕੇ ਇੱਦਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ। ਬਹੁਤ ਕਾਰਨ ਹੁੰਦੇ ਨੇ ਕਿਸੇ ਵੀ ਬਿਮਾਰੀ ਦੇ, ਇਹਦੇ ਪਿੱਛੇ ਹੋਰ ਵੀ ਬਹੁਤ ਕਾਰਨ ਹੋ ਸਕਦੇ ਨੇ। ਸੋ ਦਵਾਈ ਤੁਸੀਂ ਨੋਟ ਕਰ ਲਓ, ਵੀਡੀਓ ਜ਼ਿਆਦਾ ਆਪਾਂ ਲੰਬੀ ਨਾ ਕਰੀਏ। ਤਿੰਨ ਤਰ੍ਹਾਂ ਦੀਆਂ ਦਵਾਈਆਂ ਦੱਸਦਾ ਮੈਂ, ਤਿੰਨਾਂ ਨੂੰ ਤੁਸੀਂ ਮਿਕਸ ਕਰਕੇ ਦੇਣਾ। ਕਿਸੇ ਵੀ ਕੰਪਨੀ ਜਿਹੜੀ ਵਧੀਆ ਲੱਗਦੀ ਆ ਲੈ ਲਓ, ਕਿਸੇ ਚੰਗੀ ਕੰਪਨੀ ਦਾ। ਅਸ਼ਵਗੰਧਾ ਰਿਸ਼ਟ, ਸਾਰਸਵਤਾ ਰਿਸ਼ਟ ਅਤੇ ਦਸ਼ਮੂਲਾ ਰਿਸ਼ਟ, ਤਿੰਨ ਲੈਣੇ ਨੇ, ਅਸ਼ਵਗੰਧਾ ਰਿਸ਼ਟ, ਸਾਰਸਵਤਾ ਰਿਸ਼ਟ ਅਤੇ ਦਸ਼ਮੂਲਾ ਰਿਸ਼ਟ। ਤਿੰਨਾਂ ਨੂੰ ਮਿਕਸ ਕਰ ਲੈਣਾ। ਜਾਂ ਤਾਂ ਤੁਸੀਂ ਮੌਕੇ ਦੇ ਉੱਪਰ ਦੋ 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 ਚਮਚੇ ਸਾਰਿਆਂ ਤੋਂ ਲੈਣੇ ਨੇ, ਮਤਲਬ ਦੋ ਪਲੱਸ ਦੋ ਪਲੱਸ ਦੋ ਛੇ ਚਮਚ ਹੋ ਗਏ। ਵਿੱਚ ਉਹਨਾਂ ਕੇ ਪਾਣੀ ਪਾ ਲੈਣਾ। ਖਾਣਾ ਖਾਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਇਹ ਬਜ਼ੁਰਗਾਂ ਨੂੰ ਦੇਣਾ ਸ਼ੁਰੂ ਕਰ ਦਿਓ।
ਜਾਂ ਮੇਰੀ ਵੀਡੀਓ ਬਜ਼ੁਰਗ ਦੇਖਦੇ ਨੇ, ਇਹ ਲੈਣਾ ਸ਼ੁਰੂ ਕਰ ਦੇਣ, ਠੀਕ ਹੈ ਜੀ। ਤੇ ਇਹ ਦਿਨੇ ਇੱਕ ਵਾਰੀ, ਰਾਤ ਨੂੰ, ਦੋ ਟਾਈਮ ਭੋਜਨ ਤੋਂ ਪੰਦਰਾਂ ਵੀਹ ਮਿੰਟਾਂ ਬਾਅਦ ਇਹਦਾ ਸੇਵਨ ਕਰਨਾ, ਬਰਾਬਰ ਪਾਣੀ ਮਿਲਾ ਕੇ। ਇਹ ਲਗਾਤਾਰ ਤੁਸੀਂ ਲੈਂਦੇ ਰਹੋ, ਤੁਸੀਂ ਦੇਖੋਗੇ ਤੁਹਾਨੂੰ ਹੌਲੀ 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 ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਇਹ ਤੁਹਾਡੇ ਨਾੜੀ ਤੰਤਰ ਤੇ, ਤੁਹਾਡੇ ਮਸਲਜ਼ ਤੇ, ਸਾਰੇ ਪਾਸੇ ਫਾਇਦਾ ਕਰੂਗਾ ਤੇ ਤੁਹਾਡਾ ਜਿਹੜਾ ਕੰਪਵਾਤ ਆ, ਜਿਹੜਾ ਤੁਹਾਡਾ ਸਰੀਰ ਦੇ ਵਿੱਚ ਕੰਬਣੀ ਹੁੰਦੀ ਹੈ ਜਾਂ ਜਿਹਨੂੰ ਪਰਕਿੰਸ ਕਹਿੰਦੇ ਆ ਆਪਾਂ, ਉਹ ਠੀਕ ਹੋਣਾ ਸ਼ੁਰੂ ਹੋ ਜਾਊਗਾ। ਉਹ ਵੀ ਤੁਹਾਡੀ ਜਿਹੜੀ ਕਮਜ਼ੋਰੀ ਹੈ ਸਰੀਰ ਦੀ, ਉਹ ਵੀ ਦੂਰ ਹੋਊਗੀ। ਇਹ ਬਹੁਤ ਵਧੀਆ ਕੰਬੀਨੇਸ਼ਨ ਹੈ। ਤੇ ਜਿੰਨੇ ਮੈਂ ਨੁਸਖੇ ਦੱਸਦਾ, ਇੱਕ ਨਿਚੋੜ ਵਾਲੇ ਨੁਸਖੇ ਦੱਸਦਾ ਹੁੰਦਾ। ਮੈਂ ਤੁਹਾਨੂੰ ਦੱਸਿਆ ਹੋਇਆ ਵੀ ਮੇਰੇ ਪਿਤਾ ਜੀ ਦਾ ਪਿੱਛੇ ਗਿਆਨ ਆਯੁਰਵੇਦਾਚਾਰੀਆ ਮੇਰੇ ਪਿਤਾ ਜੀ ਸੀ, ਸਾਡੇ ਵੱਡੇ ਗੁਰੂ ਸੰਤ ਗੋਬਿੰਦ ਦਾਸ ਜੀ, ਉਹ ਵੀ ਆਯੁਰਵੇਦਾਚਾਰੀਆ ਚਤੁਰਵੇਦੀ ਸੀ। ਸੋ ਇਸ ਤਰ੍ਹਾਂ ਜਿਹੜੀ ਇਹ ਗੁੜਤੀ ਦੇ ਵਿੱਚ ਮੈਨੂੰ ਆਯੁਰਵੇਦ ਦੀ ਜਿਹੜੀ ਵਿੱਦਿਆ ਮਿਲੀ ਹੋਈ ਆ। ਸੋ ਜਿਹੜੇ ਮੈਂ ਨੁਸਖੇ ਸ਼ੇਅਰ ਕਰਦਾ, ਅਜਮਾਏ ਹੋਏ ਜਾਂਚੇ ਪਰਖੇ ਨੁਸਖੇ ਹੁੰਦੇ ਨੇ ਤੇ ਮੇਰਾ ਵੀ ਤਜਰਬਾ ਦਿਨ ਪਰ ਦਿਨ ਜਿਵੇਂ ਵੱਧ ਰਿਹਾ, ਇਸ ਕਰਕੇ ਮੇਰਾ ਜਿਹੜਾ ਅਨੁਭਵੀ ਨੁਸਖੇ ਨੇ, ਅਨੁਭਵੀ ਜੋ ਵੀ ਇਲਾਜ ਅਨੁਭਵੀ ਕਰਦੇ ਆ, ਜੋ ਵੀ ਦਵਾਈਆਂ ਅਸੀਂ ਬਣਾਉਣੇ ਆ ਜੜੀ ਬੂਟੀਆਂ ਦੀਆਂ, ਉਹ ਵੀ ਅਨੁਭਵੀ ਫਾਰਮੂਲੇ ਹੁੰਦੇ ਨੇ, ਜਿਹਦਾ ਤੁਹਾਨੂੰ ਲਾਭ ਹੋ ਸਕੇ, ਕੋਈ ਨੁਕਸਾਨ ਨਾ ਹੋਵੇ। ਇਹਦਾ ਤੁਸੀਂ ਲਾਭ ਜ਼ਰੂਰ ਲੈ ਸਕਦੇ ਹੋ। ਨਹੀਂ ਤੁਹਾਨੂੰ ਕੋਈ ਡਾਕਟਰ ਪੈਸਿਆਂ ਦੇ ਵਿੱਚ ਇਹ ਦਵਾਈ ਦਊਗਾ, ਰਿਕਮੈਂਡ ਕਰੂਗਾ, ਮੈਂ ਤੁਹਾਨੂੰ ਫ੍ਰੀ 'ਚ ਦੱਸ ਰਿਹਾ, ਇਹਦੇ ਨਾਲ ਫਾਇਦਾ ਹੋ ਸਕਦਾ, ਕੋਈ ਨੁਕਸਾਨ ਨਹੀਂ। ਸੋ ਨਹੀਂ ਤੁਸੀਂ ਆਪਣੇ ਨੇੜੇ ਆਯੁਰਵੈਦਿਕ ਕਿਸੇ ਡਿਸਪੈਂਸਰੀ ਜਾ ਕੇ ਸਰਕਾਰੀ 'ਚ ਇਲਾਜ ਕਰਾ ਸਕਦੇ ਹੁੰਦੇ ਹੋ। ਜੇ ਫਿਰ ਵੀ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ, ਐਤਵਾਰ, ਸੋਮਵਾਰ, ਸ਼ੁੱਕਰਵਾਰ ਗਿਆਰਾਂ ਤੋਂ ਚਾਰ ਵਜੇ ਤੱਕ ਹੁੰਦਾ ਮੈਂ, ਫੋਨ ਕਰਕੇ ਤੁਸੀਂ ਮਿਲ ਸਕਦੇ ਹੋ। ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।